ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਗੁਰਨਾਮ ਸਿੰਘ ਸੰਧੂ, ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਪ੍ਰਧਾਨ, ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਜਿੱਥੇ ਕਿ ਅੱਜ ਸਰਕਾਰਾਂ ਨੂੰ ਵੀ ਇੱਥੇ ਸਟੇਡੀਅਮ ਹੁੰਦਾ ਸੀ ਕੁਝ ਦਿਨ ਪਹਿਲਾਂ, ਪੁਰਾਣਾ ਸਟੇਡੀਅਮ ਇੱਥੇ ਹੁੰਦਾ ਜਿੱਥੇ ਬੱਚੇ ਖੇਡਦੇ ਹੁੰਦੇ ਸੀਗੇ, ਹਰ ਇੱਕ ਆਣ ਕੇ ਇੱਥੇ ਖੇਡਾਂ ਕਰਦੇ ਸੀ, ਕਈ ਕੁਝ ਕਰਦੇ ਸੀ। ਉੱਥੇ ਅੱਜ ਕੀ ਆਹ ਵੇਖੋ ਬਣਾ ਕੇ ਕੀ ਕੁਝ ਛੱਡ ਦਿੱਤਾ ਗਿਆ, ਜਿੱਥੇ ਕਿ ਸ਼ਰੇਆਮ ਨਸ਼ਾ ਹੁੰਦਾ ਤੇ ਸ਼ਰੇਆਮ ਗਲਤ ਕੰਮ ਹੋ ਰਹੇ ਨੇ ਇੱਥੇ। ਠੀਕ ਹੈ, ਮੈਂ ਉਹਨਾਂ ਕੀ ਕਹਿਣਾ ਚਾਹੁੰਦਾ ਸਰਕਾਰ ਨੂੰ ਤੇ ਉਹਨਾਂ ਇਹਦੇ ਤੇ ਵੱਲ ਧਿਆਨ ਦੇ ਲਓ, ਜਿੱਥੇ ਕਿ ਨਸ਼ਾ ਪੰਜਾਬ ਦੇ ਵਿੱਚ ਵਾਧੂ ਹੈਗਾ। ਠੀਕ ਆ, ਇੱਥੇ ਆਣ ਕੇ ਲੋਕ ਨਸ਼ਾ ਕਰਦੇ ਨੇ। ਠੀਕ ਆ, ਇੱਥੇ ਅੰਨੇ ਕੀ ਸ਼ਰੇਆਮ ਮੰਨੇ ਸੀਗਾ ਵੀ ਆਹ ਕਮਰੇ ਬਣਾ ਕੇ ਛੱਡਤੇ ਆ। ਆ ਮੇਰੇ ਪਿੱਛੇ ਕਮਰੇ ਬਣੇ ਪਏ ਆ। ਠੀਕ ਆ, ਇਹਦੇ ਪਿੱਛੇ ਆ ਵੇਖ ਲਓ ਝਾੜੀਆਂ ਵੀ ਸਾਰੀਆਂ, ਠੀਕ ਆ, ਝਾੜ ਬੂੜ ਸਾਰਾ ਉੱਗਿਆ ਆ। ਮੈਂ ਕਹਿੰਦਾ ਸਰਕਾਰ ਨੂੰ ਤੇ ਇਧਰ ਧਿਆਨ ਦਿਓ ਜੀ। ਅਬੋਹਰ ਦੇ ਐਮਐਲਏ ਹੈਗੇ ਸਾਡੇ ਸੰਦੀਪ ਜਾਖੜ ਜੀ, ਮੈਂ ਉਹਨਾਂ ਨੂੰ ਫਰਿਆਦ ਕਰਦਾ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ ਤੇ ਮੈਂ ਕਹਿੰਦਾ ਇਹਨੂੰ ਜਲਦ ਤੋਂ ਜਲਦ ਕੁਝ ਕੀਤਾ ਜਾਵੇ। ਆ ਬਣਾ ਕੇ ਵਿਚਾਲੇ ਛੱਡ ਦਿੱਤਾ ਗਿਆ, ਇੱਥੇ ਪਤਾ ਨਹੀਂ ਕਿੰਨੇ ਕੁ ਪੈਸਾ ਲੱਗ ਗਿਆ ਹੋਣਾ। ਠੀਕ ਆ, ਇੱਥੇ ਕੋਈ ਚੀਜ਼ ਬਣਾ ਦਿਓ ਜਿੱਥੇ ਕਿ ਲੋਕ ਆਪਦਾ ਮਨੋਰੰਜਨ ਕਰ ਸਕਣ, ਜਾਂ ਕੋਈ ਪਾਰਕਿੰਗ ਬਣਾ ਦਿਓ, ਜਾਂ ਕੋਈ ਇਸ ਤਰ੍ਹਾਂ ਚੀਜ਼ ਬਣਾ ਦਿਓ ਜਿੱਥੇ ਕਿ ਇਹਨੂੰ ਰੁਜ਼ਗਾਰ ਮਿਲ ਸਕੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵੰਸ਼ ਹੈ, ਮੈਂ ਪਿੰਡ ਅਜਮਲੇ ਤੋਂ। ਇੱਥੇ ਆਉਂਦੇ ਹੁੰਦੇ ਸੀ ਖੇਡਣ ਜੀ ਅਸੀਂ। ਆਹ ਵੇਖੋ ਜੀ, ਪਿੱਛੇ ਕਮਰੇ ਬਣਾ ਦਿੱਤੇ ਗਏ ਹੈ, ਇਹਨਾਂ ਵਿੱਚ ਚਿੱਟਾ ਲਾਉਂਦੇ ਆ, ਗਲਤ ਕੰਮ ਹੁੰਦਾ। ਆਹ ਵੇਖੋ ਜੀ, ਸਟੇਡੀਅਮ ਦਾ ਹਾਲ ਵੇਖੋ ਜੀ ਕੀ ਹੁੰਦਾ ਜੀ। ਇੱਥੇ ਵਧੀਆ ਖੇਡਣ ਆਉਂਦੇ ਹੁੰਦੇ ਸੀਗੇ। ਸਰਕਾਰ ਵੱਲੋਂ ਸਾਡੀ ਇਹੀ ਬੇਨਤੀ ਹੈ ਕਿ ਇੱਥੇ ਉਵੇਂ ਦਾ ਉਵੇਂ ਬਣਾਇਆ ਜਾਵੇ ਜੀ ਕਿ ਅਸੀਂ ਇੰਜੋਏ ਕਰ ਸਕੀਏ, ਕਿਉਂਕਿ ਆਹ ਵੇਖੋ ਕਮਰੇ ਕੁਮਰੇ, ਗਲਤ ਕੰਮ ਹੁੰਦਾ, ਸ਼ਰੇਆਮ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।